ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਹੋ। ਤੇ ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਸਾਡੀਆਂ ਵੀਡੀਓਜ਼ ਨੂੰ ਬਹੁਤ ਸਪੋਰਟ ਕੀਤਾ, ਲਾਈਕ ਕੀਤਾ, ਸ਼ੇਅਰ ਕੀਤਾ, ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ। ਸੋ ਅੱਜ ਅਸੀਂ ਦੂਸਰੇ ਖੇਤ ਘੁੰਮਣ ਚੱਲੇ ਸੀ, ਸੋਚਿਆ ਕਿਉਂ ਨਾ ਅੱਜ ਨਾਲ ਨਾਲ ਇੱਕ ਵਲੌਗ ਬਣਾਇਆ ਜਾਵੇ ਕਿ ਸਾਰਿਆਂ ਨੂੰ ਆ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਜਾਣ ਔਰ ਖੇਤ ਵੀ ਘੁੰਮਿਆ ਜਾਵੇ। ਅੱਜ ਮੌਸਮ ਫਿਰ ਬਹੁਤ ਸੋਹਣਾ ਸੀ। ਤੁਹਾਡੇ ਬਾਰਿਸ਼ ਹੋਈ ਹੈ ਜਾਂ ਨਹੀਂ ਹੋਈ? ਸਾਡੇ ਕੱਲ ਵੀ ਬਾਰਿਸ਼ ਬਹੁਤ ਸੀ, ਅੱਜ ਵੀ ਮੌਸਮ ਫਿਰ ਬਾਰਿਸ਼ ਵਾਲਾ ਹੋ ਰਿਹਾ। ਤੇ ਹੁਣ ਅਸੀਂ ਥੋੜੀ ਦੂਰ ਖੇਤ ਘੁੰਮਣ ਜਾ ਰਹੇ ਹਾਂ। ਤੇ ਜਿੰਨੇ ਵੀ ਭੈਣ ਭਰਾ ਵੀਡੀਓ ਵੇਖਦੇ ਆ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਸਾਨੂੰ ਐਪਰੀਸੀਏਸ਼ਨ ਵੀ ਮਿਲਦਾ ਹੈ ਕਿ ਹਾਂਜੀ ਅਸੀਂ ਵੀਡੀਓਜ਼ ਬਣਾਈਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੰਟੈਂਟ ਦੇ ਬਾਰੇ ਵੀ ਜ਼ਰੂਰ ਕੁਝ ਚੀਜ਼ਾਂ ਸ਼ੇਅਰ ਕਰਿਆ ਕਰੋ। ਤੇ ਚਲੋ ਤੁਹਾਨੂੰ ਬੈਕ ਕੈਮਰਾ ਕਰਕੇ ਐਟਮੋਸਫੇਅਰ ਦਿਖਾਉਂਦੇ ਆ ਕਿ ਕਿੱਦਾਂ ਦਾ ਵਿਊ ਆ। ਬਹੁਤ ਵਧੀਆ ਲੱਗਦਾ, ਆਪਾਂ ਅਕਸਰ ਹੀ ਕਮਰਿਆਂ 'ਚ ਬੰਦ ਹੋ ਕੇ ਰਹਿ ਗਏ। ਸੋ ਇਹ ਪਿਆਰੇ ਜੇ ਪਤੀ ਨੇ ਤੇ ਪਿਆਰੇ ਜੇ ਬੱਚਾ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸਰਗੁਣ ਹੈ।
ਸਤਿ ਸ਼੍ਰੀ
ਜਦੋਂ ਅਸੀਂ ਇੱਕ ਦਿਨ ਆਪਾਂ ਉੱਥੇ ਕੋਠੇ ਤੇ ਅਸੀਂ ਵੀਡੀਓਜ਼ ਬਣਾਈਆਂ ਸੀ, ਉਦੋਂ ਮੈਂ ਵੀ ਵੀਡੀਓ ਮੰਮਾ ਨਾਲ ਕੀਤੀਆਂ ਸੀ ਨਾ, ਉਦੋਂ ਤੁਸੀਂ ਦੇਖਿਆ ਹੋਣਾ।
ਹਾਂਜੀ, ਦੇਖਿਆ ਹੋਊਗਾ, ਬਿਲਕੁਲ ਦੇਖਿਆ ਹੋਊਗਾ।
ਤੇ ਮੈਂ ਲਾਈਵ ਤੇ ਬਲੌਗ ਵਿੱਚ ਆਉਣੀ ਹੁੰਦੀ ਆ।
ਓਕੇ, ਨਹੀਂ ਵੈਸੇ ਸਾਰੇ ਬਹੁਤ ਸੋਹਣੇ ਕਮੈਂਟ ਵੀ ਕਰਦੇ ਆ, ਉਹ ਕਹਿੰਦੇ ਹੁੰਦੇ ਆ ਤੁਹਾਡੀ ਬੇਟੀ ਬਹੁਤ ਪਿਆਰੀ ਆ ਜੀ, ਬਹੁਤ ਸੋਹਣਾ ਬੋਲਦੀ ਆ। ਸੋ ਉਹਦੇ ਵਾਸਤੇ thank you ਵੀ ਕਰ ਦਿਓ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਅਸੀਂ ਦੂਰ ਖੇਤ ਹੈ, ਉਸ ਉਸ ਕਿੱਲੇ ਦਾ ਨਾਮ ਵੀ ਹੈਗਾ। ਉਹ ਕਿੱਲੇ ਦਾ ਨਾਮ ਮੈਂ ਤੁਹਾਨੂੰ ਅੱਜ ਦੱਸਾਂਗੀ। ਉਹਦਾ ਨਾਮ ਹੈ ਕਾਲੇ ਵਾਲਾ ਕਿੱਲਾ।
ਓਕੇ ਗੁੱਡ, ਅੱਛਾ ਤੇ ਤੁਸੀਂ ਕਿਤੇ
ਤੇ ਇੱਥੇ ਵਾਧੂ ਸਾਰੇ ਖਾਲੇ ਬਣੇ ਹੋਏ ਜਿਹੜੇ ਇੱਟਾਂ ਦੇ ਨੇ, ਕਈ ਮਿੱਟੀ ਵਾਲੇ ਬਣੇ ਹੋਏ ਆ, ਕਈ ਇੱਟਾਂ ਵਾਲੇ ਬਣੇ ਹੋਏ ਆ।
ਹੂੰ
ਮੈਂ ਇਹਨਾਂ ਤੇ ਮੈਨੂੰ ਜਦੋਂ ਮੈਂ ਇਹਨਾਂ ਤੇ ਤੁਰਦੀ ਹੁੰਦੀ, ਮੈਨੂੰ ਬਹੁਤ ਮਜ਼ਾ ਆਉਂਦਾ। ਤੇ ਇਹਦੇ ਉੱਤੇ ਆਪ ਤੁਹਾਡੇ ਵੀ ਬੱਚੇ ਹੋਣਗੇ, ਉਹ ਉਹਨਾਂ ਨੂੰ ਵੀ ਤੁਰਨਾ ਪਸੰਦ ਆਊਗਾ। ਤੇ ਮੈਂ ਤੁਹਾਨੂੰ ਤੁਰ ਕੇ ਵੀ ਵਿਖਾ ਸਕਦੀ ਹਾਂ।
ਓਕੇ,
ਚਲੋ ਮੈਂ ਤੁਹਾਨੂੰ ਤੁਰ ਕੇ ਵਿਖਾਉਣੀ।
ਹਾਂ
ਇਹਦੇ ਵਿੱਚ ਪਾਣੀ ਵੀ ਹੈਗਾ ਤੇ ਈਜ਼ੀ ਵੀ ਹੈਗਾ। ਬਸ ਇਹਦੇ ਵਿੱਚ ਐ ਤੁਰਨਾ ਹੋਈ ਮੈਨੂੰ ਆਉਂਦਾ, ਮੈਂ ਤੇ ਲੱਤ ਉੱਪਰ ਕਰ ਲੈਣੀ ਆ।
ਉਹ ਧਿਆਨ ਨਾਲ। ਠੀਕ ਹੈ,
ਅਗਰ ਮੈਂ ਡਿੱਗ ਵੀ ਗਈ ਤਾਂ ਕੁਛ ਨਹੀਂ ਹੁੰਦਾ, ਮੇਰੀ ਆਹੀ ਗਿੱਲਾ ਹੋਊ।
ਓਕੇ। ਅਗਰ ਤੁਸੀਂ ਡਿੱਗ ਗਏ ਤਾਂ ਅਸੀਂ ਚੱਕ ਲਵਾਂਗੇ,
ਹਾਂ, ਮੈਂ ਕਿਹੜਾ ਮੈਂ ਡਿੱਗੂੰਗੀ।
ਕੋਈ ਪਤਾ ਨਹੀਂ ਲੱਗਦਾ ਬੇਟੇ, ਹੈ ਨਾ।
ਮੇਰੇ ਪਾਪਾ ਵੀ ਮੈਨੂੰ ਇੱਧਰ ਵੇਖੋ, ਮੈਨੂੰ ਡਰ ਲੱਗਦਾ, ਮੇਰੇ ਅੰਦਰ ਵੜ ਕੇ ਕੋਈ ਡਰ ਸਕਦਾ ਹੈ।
ਚੱਲ ਚੱਲ ਸਰਗੁਣ ਚਲੋ। ਤੇ ਹੁਣ ਤੈਨੂੰ ਡਰ ਵੀ ਲੱਗਣ ਲੱਗ ਗਿਆ? ਹੁਣ ਤਾਂ ਤੂੰ ਕਹਿ ਰਹੀ ਸੀ ਮੈਨੂੰ ਨਹੀਂ ਡਰ ਲੱਗਦਾ।
ਲੱਗਦਾ ਲੱਗਦਾ ਨਹੀਂ ਆ।
ਵੀਡੀਓ ਸਟਾਰਟ ਹੋ
ਵੈਸੇ ਉਹ ਧੋਂਦੀ ਪਈ ਸੀ।
ਅੱਛਾ, ਚਲੋ ਹੁਣ ਤੁਸੀਂ ਦੱਸੋ। ਹੁਣ ਹੁਣੇ ਕਹਿ ਰਹੀ ਆ ਵੀ ਹੁਣ ਸਾਨੂੰ ਡਰ ਲੱਗ ਰਿਹਾ।
ਫਿਰ ਮੈਂ ਪਾ- ਮੰਮਾ ਪਾਪਾ ਦਾ ਹੱਥ ਫੜ ਕੇ ਤੁਰਦੀ ਤੇ ਮੇਰੇ ਤੋਂ ਇੱਥੇ ਟੱਪਿਆ ਨਹੀਂ ਜਾਂਦਾ, ਬਸ ਮੈਂ ਗਿਰ ਵੀ ਗਿਰ ਵੀ ਜਾਂਦੀ। ਇੱਕ ਦਿਨ ਤਾਂ ਮੈਂ ਸੱਚੀ ਗਿਰ ਗਈ ਸੀ।
ਓ ਮਾਈ ਗॉड। ਤੈਨੂੰ ਪਤਾ ਹੈ, ਜਦੋਂ ਸਾਡਾ ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਉਦੋਂ ਮੈਂ ਨਾ ਤੇਰੇ ਪਾਪਾ ਨਾਲ ਪਾਣੀ ਲਵਾਉਣ ਆਉਂਦੀ ਹੁੰਦੀ ਸੀ।
ਹਾਂ। ਆ ਦੇਖੋ ਇੱਧਰ।
ਅਸੀਂ ਦੋਨੋਂ, ਮੈਂ ਤੇ ਤੇਰਾ ਪਾਪਾ ਦੋਨੋਂ ਨਾ ਮੋਟਰ ਤੇ ਆ ਕੇ ਅਸੀਂ ਜੱਸ ਨੇ ਮੂੰਹੇ ਬੰਨਣੇ, ਮੈਂ ਰਾਤ ਬੈਟਰੀ ਲੈ ਕੇ ਆਉਣਾ।
ਹਾਂ।
ਪਾਪਾ ਨਾਲ ਮੈਂ ਬਹੁਤ ਕੰਮ ਕਰਾਉਂਦੀ ਸੀ। ਕਈ ਵਾਰੀ ਮੈਂ ਕਹੀ ਵੀ ਲੈ ਕੇ ਆਉਂਦੀ ਹੁੰਦੀ ਸੀ। ਚਿੱਕੜ ਹੀ ਬਹੁਤ ਹੈ। ਲਓ ਜੀ, ਪਹੁੰਚ ਗਏ ਅਸੀਂ ਆਪਦੇ ਕਾਲੇ ਵਾਲੇ ਕਿੱਲੇ 'ਚ, ਜਿਹੜਾ ਤੁਹਾਨੂੰ ਸਰਗੁਣ ਦੱਸ ਰਹੇ ਸੀ। ਇੱਥੇ ਅਸੀਂ ਚੈੱਕ ਕਰਨ ਆਏ ਸੀ ਨਰਮਾ, ਪਰ ਸਾਡਾ ਨਰਮਾ ਬਹੁਤ ਸੋਹਣਾ ਹੈ। ਬੜੇ ਸੋਹਣੇ ਸੋਹਣੇ ਬੂਟੇ ਹੋ ਗਏ।
ਆ ਦੇਖੋ ਜੀ।
ਜੱਸੇ, ਹਾਂ ਸੋਹਣਾ। ਵੈਸੇ ਤਾਂ ਅੱਜ ਕੱਲ ਲੋਕ ਝੋਨਾ ਹੀ ਬੀਜਦੇ ਆ, ਝੋਨਾ ਲਾਉਂਦੇ ਆ, ਪਰ ਅਸੀਂ ਅਸੀਂ ਵਿੱਚ ਟਿੰਡਿਆਂ ਦੀ ਵੱਲਾਂ ਪਾਈਆਂ ਨਾ,
ਵਿੱਚ ਅਸੀਂ ਵੱਲਾ ਜੀ। ਹਾਂਜੀ।
ਤੇ ਬੜਾ ਸੋਹਣਾ ਨਰਮਾ ਹੈ। ਰੂਹ ਖੁਸ਼ ਹੋ ਗਈ। ਬਾਕੀ ਕਿਸਾਨ ਦੀ ਰੂਹ ਤਾਂ ਉਦੋਂ ਹੀ ਖੁਸ਼ ਹੁੰਦੀ ਹੈ ਜਦੋਂ ਫਸਲ ਨੂੰ ਵੇਂਹਦਾ ਵੀ ਮੇਰੀ ਫਸਲ ਸੋਹਣੀ ਹੈ। ਨਰਮਾ ਵਾਕਈ ਬਹੁਤ ਸੋਹਣਾ।
ਸਰ ਆਪਾਂ ਕੇ ਫਸਲ ਵੇਖੀ, ਉੱਤੋਂ ਮੀਂਹ ਵੀ ਸਟਾਰਟ ਹੋ ਗਿਆ ਹਨਾ।
ਹਾਂ, ਬਾਰਿਸ਼ ਹੋਣੀ ਸ਼ੁਰੂ ਹੋ ਗਈ ਆ ਤੇ
ਹਾਂਜੀ। ਤੇ ਸਾਰੀਆਂ ਜ਼ਮੀਨਾਂ ਵਿੱਚ ਪਾਣੀ ਭਰ ਚੁੱਕਿਆ ਜੀ।
ਇਹ ਨਾ ਹੋਈ ਆਪਾਂ ਘਰੇ ਜਾਂਦੇ ਜਾਂਦੇ ਫਿਰ ਕੱਲ ਵਾਂਗੂ ਨਹਾਈਆਂ ਧੋਈਆਂ ਹੋ ਜਾਣ, ਹਨਾ?
ਹਾਂਜੀ ਜੀ। ਹਾਂਜੀ।
ਤੁਸੀਂ ਦੱਸੋ, ਤੁਸੀਂ ਕਿਹੜਾ ਕਿਹੜਾ ਕਿਹੜੇ ਕਿਹੜੇ ਏਰੀਏ 'ਚ ਨਰਮਾ ਹੁੰਦਾ ਆ, ਕਿਹੜਾ ਨਰਮਾ ਤੁਸੀਂ ਬੀਜਦੇ ਹੋ,
ਕਿਹੜੀ ਵੈਰਾਈਟੀ ਬੀਜਦੇ ਹੋ?
ਕਿਹੜੀ ਵੈਰਾਈਟੀ ਬੀਜਦੇ ਹੋ, ਕਿਹੜੀ ਵਧੀਆ ਹੁੰਦੀ? ਕਿਉਂਕਿ ਅੱਜ ਕੱਲ ਤਾਂ ਝੋਨਾ ਹੀ ਚੱਲਦਾ ਸਭ ਨੇ
ਤੇ ਅਸੀਂ ਵੈਸੇ ਹੀ ਨਰਮਾ ਵੇਚਿਆ।
ਸਭ ਨੇ ਬਸ ਧਰਤੀ 'ਚੋਂ ਪਾਣੀ ਖਤਮ ਕਰਨਾ, ਗੱਲ ਕੁਛ ਨਹੀਂ।
ਹਾਂ। ਹੂੰ।
ਤੇ ਵਧੀਆ ਕਾਟਨ ਬੀਜੋ, ਪਰ ਫਿਰ ਉਹੀ ਗੱਲ ਆ ਜਾਂਦੀ, ਬਿਮਾਰੀਆਂ ਹੀ ਇੰਨੀਆਂ ਜ਼ਿਆਦਾ ਹੋ ਗਈਆਂ ਕਿ ਨਰਮਾ ਪਹਿਲਾਂ ਜਿਵੇਂ ਇੰਨਾ ਨਰਮਾ ਹੋ ਜਾਂਦਾ ਸੀ, ਹੁਣ ਹੁੰਦਾ ਹੀ ਨਹੀਂ। ਕਦੇ ਮਿਲੀ ਬੱਗ ਆ ਗਈ, ਕਦੇ ਲਾਲ ਸੁੰਡੀ ਆ ਗਈ, ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ। ਤੇ ਚਲੋ ਰੱਬ ਸਭ ਨੂੰ ਦਵੇ, ਖਾਣ ਪੀਣ ਨੂੰ ਦਵੇ। ਚਲੋ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਕਿਹੜਾ ਕਿਹੜਾ ਏਰੀਆ ਨਰਮੇ ਵਾਲਾ ਹੈ, ਕਿਹੜਾ ਝੋਨੇ ਵਾਲਾ ਹੈ ਤੇ ਤੁਸੀਂ ਕਿਹੜੀ ਵੈਰਾਈਟੀ ਬੀਜਦੇ ਹੋ, ਕਿ ਕਿਸੇ ਨੂੰ ਵੀ ਫਾਇਦਾ ਹੋ ਜੇ ਵੀ ਹਾਂ ਵਧੀਆ ਨਿਕਲਦਾ। ਚਲੋ ਹੁਣ ਬਾਰਿਸ਼ ਹੋ ਗਈ, ਸਾਨੂੰ ਘਰੇ ਜਾਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ, ਵਧੀਆ ਲੱਗਦਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਐਦਾਂ ਹੀ ਸਪੋਰਟ ਕਰਦੇ ਰਹੋ। ਸਤਿ ਸ਼੍ਰੀ ਅਕਾਲ, ਬਾਏ ਬਾਏ।